ਹਾਂ ਮੈਂ ਤਾਂ ਖਿੱਚ ਕੇ ਪੂਰਾ ਐ ਲਾਤਾ ਮਹਾ ਯਾਰ ਵੀ ਇੰਨੇ ਦਾ
ਥੋੜਾ ਚਾਰ ਇਹਨੂੰ ਵੀ
15000 ਦੋਨਾਂ ਤੇ। ਤੂੰ ਕੀ ਮੰਗਦਾ ਬਾਈ? ਤੂੰ ਕੀ ਮੰਗਦਾਗਾ?
ਨਸਲ ਵੀ ਵਧੀਆ ਹੈ, ਉਹ ਤਾਂ ਨਵੀਂ ਹੋਣ ਵਾਲੀ ਹੈ।
ਇੱਥੇ ਬੋਗਾ ਦੋ ਦੋ ਹਜ਼ਾਰ ਰੁਪਇਆ ਹੋਰ।
ਫੇਰ ਤਾਂ ਮਹਿੰਗਾ ਪੈਂਦਾ।
ਨਹੀਂ ਪੈਂਦਾ ਮੰਗੂ ਦਾ ਰੋਜ਼ ਦਾ ਕੰਮ ਆ।
ਹਾਂ।
ਮਹਿੰਗਾ ਨਹੀਂ ਹੈਗਾ ਭੋਲੇ।
ਉਰੇ ਆ ਬਾਈ।
ਨਹੀਂ
ਨਹੀਂ ਆਪਾਂ ਨੇ ਫਿਰ ਇਦੂੰ ਕੀ ਫਾਇਦਾ ਜੀ ਵੇਚਣੇ ਆ ਕਿ ਨਹੀਂ
ਨਾ ਫੜ ਖਰੀਦ ਲੈ
ਇਹਦਾ ਮੈਂ ਫੜ ਲੈਣਾ ਕੋਈ ਗੱਲ ਨਹੀਂ।
ਪੈਸੇ ਹੁਣ ਤੇ ਤੋਂ ਭੱਜਦੇ ਨੇ ਯਾਰ।
ਸਾਢੇ ਪੰਦਰਾਂ ਹਜ਼ਾਰ ਦਾ।
ਬਾਹਲਾ ਫਰਕ ਆ ਤੂੰ ਇੰਨਾ ਦਾ ਕੁਛ
ਨਹੀਂ ਤੂੰ ਹੀ ਪਾਈ ਜਾਂਦਾ ਬਸ ਰਹਿਣ ਦੇ ਬਹੁਤ ਹੈ।
ਤੇ ਕਹਿੰਦਾ ਚੱਕ ਦੇ ਚੱਕ ਦੇ ਕਰਨਾ
ਮੈਂ ਕਹਤਾ ਵੀ ਉੱਤੇ ਕਰ ਦੇ
ਇੱਧਰ ਹੀ ਹੁੰਦਾ ਫੜ ਜਾ ਖਾਈ ਆ ਬੱਸੇ ਫੜ ਯਾਰ।
ਇਹਦਾ ਫੜ।
ਅਰੇ ਆ ਬੰਦਾ ਅਰੇ ਆ ਉਰੇ ਆ
ਲੈ ਲੈ ਜੋੜੀ ਓਏ।
ਆ ਫੜ ਜਾ।
ਕੀ ਹੈ?
ਬੱਕਰੇ ਫੜ ਪੰਡ ਹੋਰ ਕਿੰਨੇ ਆ?
ਹਾਂ ਦੱਸ।
ਇਹਦਾ ਮੈਂ ਫੜ
ਦੱਸ।
ਲਓ ਬਈ।
ਹਾਂ।
ਹੁਣ ਪੰਡ ਤਾਂ ਆ ਗਏ ਹੁਣ ਸੌਦਾ ਹੋ ਜਾਊਗਾ। ਪੰਡ ਦੇ ਫੜਦੇ ਬੱਕਰੇ ਤੇ ਸਕਦੇ।
ਹਾਂ ਦੱਸ ਦੇ ਕਰ ਗੱਲ ਓਏ।
ਨਾ ਮੈਂ ਤਾਂ ਆਪਦੀ ਬਾਗ ਲਵਾਂਗਾ ਬਈ।
ਹਾਂ।
ਉਹ ਤਾਂ ਤੁਹਾਨੂੰ ਦੇ ਦੂੰ ਉੱਤੇ ਕਰ।
ਨਾ ਨਾ ਉੱਪਰ ਨਹੀਂ ਹੋਣੇ ਹੈਗੇ।
ਨਾ ਨਾ ਇਹ ਇਹਨਾਂ ਇਹਨਾਂ ਉਹ ਕੁੱਕਾ ਮਾਰ ਲੈ।
ਤੂੰ ਦੱਸ ਦੇ ਜਰਾ ਇੱਕ ਕਦੀ ਨਿਮੇੜ ਮਚੂ ਓਏ।
ਚੱਲ ਸੋਲਾਂ ਹਜ਼ਾਰ ਦੇ ਹੋ ਗਿਆ।
ਹਾਂ।
16000 ਬਿੱਠੂ ਮੈਨੂੰ ਭਾਈ ਭਾਈ ਦੀ ਜਾਂਦਾ ਬੰਦਾ ਯਾਰ।
ਦੇ ਦੇ। ਫਿਰ ਲੈ ਲਾ।
ਆਹ ਖੜਾ ਮੈਂ ਵੇਚੀ ਨਹੀਂ
ਨਹੀਂ ਫੇਰ ਫੇਰ ਲੈ ਲੈ ਫੇਰ।
ਉਸ ਨੂੰ ਲਿਆ ਭੱਜ ਲਿਆ ਲਿਆ।
ਜਾ ਵਗ ਜਾ।
ਕਿਹੜਾ ਹੈ?
ਹਾਂ ਸੀਗਾ।
ਇੰਨਾ ਘਾਟਾ ਪਾ ਕੇ ਮੈਂ ਹੀ ਮੈਂ ਨਹੀਂ ਲਾਇਆ ਉਹ ਦੂਜਾ ਲੈਂਦਾ ਸੀ ਮੁੰਡਾ ਮੈਂ ਤਾਂ ਲਾਇਆ ਨਹੀਂ ਉਹ ਲੈਂਦਾ ਸੀ ਨਾ ਨਾ ਮੈਂ ਨਹੀਂ ਲਾਇਆ
ਤੂੰ ਕਹਿੰਦਾ ਓਏ। ਇਹ ਦੋ ਦੋ ਖੜਾ ਹੈ।
ਆਪਾਂ ਨੇ ਇਦੂ ਗਾਂ ਤਾਂ ਲੈਣੇ
ਉਹਨੇ ਲਾਇਆ 17000 ਮੇਰੇ ਸਾਹਮਣੇ ਉਹ ਟਾਈਮ ਸੀ ਉਹਦਾ ਨਾ।
ਸਾਢੇ ਸੋਲਾਂ ਚ ਪੈਣਗੇ 200 ਲਿਖਿਆ ਹੀ 213
ਹਾਂ ਪੈਣਗੇ।
ਹਾਂ।
ਫੇਰ ਆ ਗਾਂ ਸਾਨੂੰ ਤਾਂ
ਦੇ ਦੇ ਯਾਰ।
ਐਂ ਕਰ ਫਿਰ ਇੱਕ ਗੱਲ
ਬਸ ਬਸ ਬਸ।
ਠੀਕ ਆ।
ਡੰਡਾ ਮਾਰ ਡੰਡਾ ਮਾਰ।
ਖੜਾ ਨਾ ਹੋ
ਉਹ ਖੜ ਜਾ ਉਹ ਯਾਰ। ਸਾਰੇ ਫੜਾ ਦੇ। ਉਹ ਨਹੀਂ ਸਾਰੇ ਸਾਰੇ ਫੜਾ ਦੇ।
ਫੜਾ ਦੇ ਪੈਸੇ ਮੇਰਾ ਨਹੀਂ ਉਹ ਕਰਦਾ ਅਜੇ।
ਕਿੰਨੇ ਦੇ ਆਏ ਵੀ ਯਾਰ ਗਣੇ ਹੋਏ ਨੇ।
ਗਿਣੇ ਤਾਂ ਜਾਣਗੇ ਸਾਰੇ।
ਮੈਂ ਕੀ ਜੇਲ੍ਹ ਚ ਪਾਉਣਾ ਕਰਦਾ ਨਾ ਸਾਹਮਣੇ
ਯਾਰ ਦੋ ਤਿੰਨ ਦਿਨਾਂ ਦੇ ਬੱਟੇ ਮੈਂ ਸਾਰੇ ਕੱਢ ਲਾ।
ਬਾਇਆ ਥੱਲੇ ਬਾਇਆ ਪੁੱਤ।
ਕੋਈ ਗੱਲ ਨਹੀਂ ਬੈਠਾ ਮੈਂ
ਥੱਲੇ ਬਾਇਆ ਇਹਨਾਂ ਇਹਨਾਂ ਮੂੰਹ ਛੱਡ ਦੇ।
ਸੌਦਾ ਚੌਣਾ ਲੱਗਦਾ ਮੇਰਾ ਸਾਹ ਰੋਈ ਜਾਂਦਾ।
ਫੜੀ ਫੜੀ ਕਰਾਂ।
ਗਿਣੀ ਚੱਲ ਗਿਣੀ ਚੱਲ।
ਕਹਿੰਦਾ ਫੜਾ।
ਹੁਕਲਾ ਲਾ ਕੇ ਗਿਣੀ ਚੱਲ।
ਪਹਿਲਾਂ ਪੈਸੇ ਫੜ ਲਾ ਜਿੱਦਣ ਮਨਜ਼ੂਰ ਹੈ ਤਾਂ ਰੱਖ ਲਈ।
ਹਾਂ।
ਜਾਂ ਜਦੋਂ ਮਜ਼ਦੂਰ ਨੇ ਨਹੀਂ ਬੱਕਰੇ ਜੀ ਨੇ ਪੈਸੇ ਲਈ ਯਾਰ।
ਹਾਂ।
ਠੀਕ ਹੈ।
ਲੈ ਫੜੀ ਜੀ ਫੜਾ। ਹੋ ਗਿਆ। ਅਰੇ ਹੋ ਜਾਣਾ ਇੱਧਰ ਆ। ਦਲਾਲੀ ਮੈਂ ਤਾਂ ਕੋਈ ਦਲਾਲੀ ਕਹਿੰਦਾ ਬੈਠਾ ਕੋਲ।
ਰੁਪਏ ਦਾ ਅੱਧੇ ਰਹਿ ਗਏ।
ਕੋਈ ਨਾ ਬਾਬਾ ਮੌਕਾ ਨਹੀਂ ਦਿੰਦਾ ਪੈਸੇ ਤਾਂ
ਨੌ ਤੇ ਤੇ ਚੱਲ
ਹਟ ਜਾ ਨੌ ਫਿਰ ਦੁਬਾਰੇ ਵੀ ਗਣਾ ਦੇ ਦਸ
ਦਸ 11 ਵੱਧ ਕਿਵੇਂ ਲੱਗੂ ਆ ਜਾਣੇ ਮੂਵੀ ਭਰੀ ਜਾਂਦੇ।
ਹੋਰ ਕੱਢੀ ਕੋਈ ਦਸ ਕੱਢਦੇ ਕੱਢਦੇ ਕੱਢਦੇ।
ਬਾਰਾਂ
13
ਮੈਂ ਤਾਂ ਪੈਸੇ ਮੁਕਾਤੇ ਮੁੰਡੇ ਕੋਲੇ ਯਾਰ।
ਪੈਸੇ ਐ ਕਿਹਨੇ ਮੁੱਕ ਜਾਣਗੇ।
ਮੁੱਕਦੇ ਨਹੀਂ ਪੈਸੇ ਮਿਲੇ
ਹਾਂ ਐ ਪੈਸੇ ਮੁੱਕ ਗਏ ਫਿਰ ਤਾਂ ਗੱਲਾਂ ਕਾਹਦੀਆਂ।
ਅੱਛਾ।
ਆ ਗਣ।
ਦੁਬਾਰੇ ਚੈੱਕ ਕਰ।
16 17 ਹੋ ਗਏ ਕਿੰਨੇ ਫੜੇ 16 ਕਹੇ ਨਹੀਂ ਇੰਨੇ ਨੇ ਤਾਂ
ਉਹਦੇ ਬਾਅਦ ਪੰਜਾ ਚਾਚਾ ਮੰਗਿਆ।
ਹਾਂ ਕੋਈ ਨਾ।
ਹੁਣ ਚੌਥਾ ਨਾ ਪਚਾਲੋ।
ਹਾਂ।
ਜਾ ਕੇ ਜੀਰੀ ਜੀਰੀ ਨੱਕੇ ਨੁੱਕੇ ਵੱਢ ਲਾ ਕੀ ਲੈਣਾ ਬੋਕਾ ਤੋਂ ਜਾ ਕੇ ਗੁੜ ਚਾ ਲਿਆ।
ਹਾਂ ਫਿਰ
ਹੁਣ ਚਾਹ ਕੇ ਜਿਹੜੇ ਘਰੇ ਬੱਚਾ ਹੋਣ ਵਾਲਾ ਲੜਕੀ।
ਫਿਰ ਤਾਂ ਯਾਰ ਬਾਹਲੀ ਵਧੀਆ ਯਾਰ।
ਫੇਰ ਪੁੰਨ ਲੱਗੂ।
ਮੁੰਡਾ ਹੋਊ ਤੇਰੇ ਓਏ।
ਹਾਂ ਕਰਤੇ
ਜੇ ਨਾ ਕਾਕਦਾ
ਕਿੰਨੇ ਹੋ ਗਏ?
ਹਾਂ।
30 ਕਾਹਨੂੰ ਹੋਇਆ ਯਾਰ ਖੜ ਜਾ
ਇੱਕ ਮਿੰਟ ਪੈਸੇ ਫਰਕ ਪੈਂਦਾ।
6 7 8 9 10 11 12 13 14 15 ਹਜ਼ਾਰ ਹੋਰ ਦੇ ਯਾਰ ਫੜ ਓਏ ਓਏ ਭਾਈ ਨਹੀਂ ਸਭ ਕੁਝ ਪਿਆ ਫੜ ਮੈਂ ਮੈਂ
ਪੰਦਰਾਂ ਹੈ ਬਈ। ਓਏ
ਓਏ ਨਹੀਂ ਮਾਰ ਪੈਂਦੀ ਤੈਨੂੰ।
ਹੈਂ? ਹੋਰ ਫਿਰ ਹੈਂ ਬੰਦੇ ਨੇ ਕਿਨੇ ਨੇ ਅੰਡਰ ਚੱਦਰ ਆਈ ਵਾਰੀ ਜਾਣਾ ਕਰਿਆ ਕਰ ਯਾਰ ਇਹ ਸ਼ਾਮ ਤੁਸੀਂ ਲੈ ਕੇ ਆਇਆ ਕਰ ਇਹਨਾਂ ਆਪਸ ਨੰਬਰ ਲੈਣਾ ਘਰੇ ਨਾ ਘਰੇ ਲਾਇਆ ਕਰਨਾ ਯਾਰ।
ਵੀ ਵਿਕਾਣਾ ਤੇਰੇ ਚਾਰ ਡੰਗਰ। ਘਰ ਦਾ ਪਤਾ ਹੀ ਹੈ।
ਦੱਸ ਯਾਰ ਸਹੀ ਦੱਸ ਯਾਰ ਵੀ ਦੁਕਾਨ ਮੈਨੂੰ ਇੱਕ ਜੀ ਨੇ ਮਿਲਦੀ ਯਾਰ।
ਸਾਢੇ ਚੌਦਾਂ ਦੇ ਲੈ ਜਾ।
ਆ ਫੜ ਪੂਰੇ ਦੱਸ ਦੇ ਹੋ ਗਏ।
ਮੇਮਣੇ ਪਲੇ ਪਲਾਏ ਨੇ ਕੋਈ ਜਾਂਦੇ
ਯਾਰ ਹੁਣ ਮੇਰਾ ਹਜ਼ਾਰ ਹਜ਼ਾਰ ਇਕੱਠਾ ਹੋ ਗਿਆ ਨੇ ਯਾਰ।
ਮਹੀਨੇ ਮਹੀਨੇ ਦੇ ਦਿੰਦਾ ਬਈ 4500 ਨੂੰ ਕੋਈ।
ਉਹ ਮੈਂ ਕਿਹਾ ਹਜ਼ਾਰ ਹਜ਼ਾਰ ਕੋਲ ਮੈਂ ਫਿਰ ਇਕੱਠੀ ਪਈ ਜਾਂਦੇ ਯਾਰ।
ਕੀ ਪਲ ਗਿਆ।
ਉਹ ਨਵੇਂ ਜਰ ਜਰ
ਜਾਨਵਰ ਵੀ ਤੁਸਾਂ ਸੋਹਣੇ ਜਾਨਵਰ ਨੇ ਯਾਰ।
ਦੱਸ ਸਹੀ ਦੱਸ ਯਾਰ। ਇੱਥੇ ਰੱਖ ਯਾਰ।
ਵਧੀਆ ਨੇ ਹੈ ਜਾਨਵਰ ਸੋਹਣੇ ਚਾਰ
ਇੱਥੇ ਦੱਸ ਦੱਸ ਯਾਰ। ਫੜ ਜਾ।
ਮੈਂ ਡਰੀ ਜਾਣਾ ਮੈਥੋਂ ਮੈਥੋਂ
ਤੇਰਾ ਕਿ ਡੰਡਾ ਮਾਰੇ
ਨਾ ਮੈਂ ਮਾਰਿਆ ਕਦੇ ਤੇਰੇ
ਮੈਂ ਜੀ ਪੈਸਾ ਕੱਟਾ ਮੁੱਲ ਨਹੀਂ।
ਇੱਥੇ ਓਏ।
ਦੱਸ ਮੇਰੇ ਯਾਰ।
14000 ਦੇ ਲੈ।
ਜਦ ਸਾਡੇ ਤੇ ਤੂੰ ਕਹਿੰਦਾ ਵੀ ਮੇਰੇ 12 ਦੇ ਲੱਗਣੀ 12 ਦੇ ਲੰਗਰ ਹੈਗੇ ਯਾਰ।
ਉਹ 12 ਦੇ ਲੈ। ਉਹਦਾ ਫਿਰ
12 ਯਾਰ ਇਹ ਵਿੱਚ ਤਾਂ ਹੈ ਨਹੀਂ ਪਰਵਾਹ ਦੇ ਲੈ।
ਨਹੀਂ ਨਹੀਂ
ਸੁੱਕੇ ਪਏ ਨੇ ਆਮਾ ਯਾਰ।
ਜਾਨਵਰ ਪਾਲਣ ਵਾਲੇ ਨੇ ਯਾਰ।
ਤਾਂ ਫੜ 500 ਹੋਰ ਦੇ ਦੀ ਯਾਰ।
500
ਹੈਂ?
ਮਾਰ ਸੱਟ ਮਿੱਠੂ।
ਤੇ 11000 ਦੇ ਹੋ ਗਏ।
ਉਹ ਨਹੀਂ ਮੈਂ ਕਿਹਾ ਓ ਨਹੀਂ ਚਾਚਾ ਤੂੰ ਮੇਰੀ ਗੱਲ ਸੁਣ ਯਾਰ।
ਇਕੱਠਾ ਹਜ਼ਾਰ ਚੱਕ।
ਉਹ ਬਇਆ ਬੰਦਾ ਹੋਰ ਮੈਂ ਯਾਰ ਪੈਸੇ ਫੜੋ।
ਕਾਹਨੂੰ ਲੈ ਫੜ।
ਧੱਕਾ ਨਾ ਮਹਾ ਨਹੀਂ ਨਹੀਂ ਨਹੀਂ। ਉਹ ਮਹਾ
ਜੇ ਮਨ
ਉਹ ਨਵੇਂ
ਨਹੀਂ ਚ ਉਹ ਨਵੇਂ ਗਾਹਕ ਤਾਂ ਠੀਕ।
ਮੰਨਦਾ ਤਾਂ ਦੇਖ ਲਾ
ਉਹ ਕੋਈ ਚ- ਮੇਰੀ ਨਵੇਂ ਗਾਹਕ ਹੈਗੇ ਚਾਚਾ ਠੀਕ ਆ ਹੁਣ ਆਪਾਂ ਘਾਟਾ ਥੋੜੀ ਪਾਉਣਾ ਯਾਰ
ਉਹ ਤਾਂ ਇਹਨੂੰ ਵੀ ਦੱਸਿਆ ਹੀ ਹੈਗਾ ਵੀ ਉਹ ਤਾਂ ਪਹਿਲੀ ਵਾਰ ਆਇਆ ਪਹਿਲੀ ਵਾਰ ਆਇਆ
ਇਹਦਾ ਇਹ ਮੈਨੂੰ ਦੱਸ ਦੀ ਕਹਿੰਦਾ ਸੀਗਾ ਮੈਂ ਬੰਦਾ ਹਜ਼ਾਰ ਵੱਧ ਬਾਬਾ ਮਾਰਾ ਯਾਰ।
ਨਹੀਂ ਉਹਦਾ
ਵੀ ਸੌਦਾ ਬਣ ਜਾ ਵਿਚਾਰਾ ਦਾ ਯਾਰ। ਪਹਿਲੀ ਵਾਰ
ਠੀਕ ਆ ਰੱਖ ਲਾ ਹੁਣ। ਹੁਣ ਤਾਂ ਇਹਨੇ
ਮਾ
ਰੱਖ ਲੈ ਕਾਹਨੂੰ ਮੋੜਨਾ ਯਾਰ।
ਬਿਨਾਂ ਕਹੇ ਹੀ ਹਜ਼ਾਰ ਪਤਾ ਨੇ
ਤੇ ਖੜ ਯਾਰ ਆ ਸੌ
ਉਹਦਾ ਬਿਨਾਂ ਕਹੇ ਦਾ ਹੈਗਾ ਯਾਰ
ਇਹਨੇ ਅਸੀਂ 10 ਕਿਹਾ ਵੀ ਚੱਲ ਲਾ ਦੇ ਤੂੰ ਤਾਂ ਆਪਾਂ ਲੈ ਲੈਂਦੇ
ਯਾਰ ਆ ਦੇਖ ਸੌ ਇਹਨਾਂ ਦੀ ਯਾਰ ਆਪਾਂ ਝੂਠ ਨਹੀਂ ਮਾਰਦੇ
ਓਏ ਸਾਢੇ ਪੰਜ ਪੰਜ ਦੇ ਹਜੇ ਮੇਮਣੇ ਕਿਹੜਾ ਦੇ ਦੂ ਯਾਰ?
ਵਾਧੂ ਮਰ ਜਾਂਦੇ ਨੇ।
ਤੇਰੇ ਸਾਹਮਣੇ ਹੀ ਆ ਤੇਰੇ
ਉਹ ਨਹੀਂ ਚੱਲ ਮਿਲਦੇ ਉਹਨੂੰ ਕੋਈ ਸਾਢੇ ਪੰਜ ਨੂੰ
ਉਹ ਫਿਰ ਚਾਹੁੰਦਾ ਕੀ ਆ ਹੁਣ ਤੂੰ?
ਨਹੀਂ ਅੱਜ ਤੋਂ ਬਾਅਦ ਨਹੀਂ ਪਾਉਣਾ ਸੌਦਾ ਰਹਿਣ
ਚੱਲ
ਨਾ ਫੜ ਯਾਰ।
ਨਹੀਂ ਮਨ ਹੈਗਾ ਤਾਂ ਰਹਿਣ ਦੇ ਕੋਈ ਨੀ।
ਕੋਈ ਨਾ
ਬਾਹਰ ਤਾਂ ਐਵੇਂ ਚੱਲ ਖਾਲੀ ਆਇਆ ਜਾਵਾਂਗੇ ਵੀ ਗੇੜੇ ਵੀ ਦੋ ਲਾ ਲਏ।
ਸਾਢੇ ਤੇਰਾਂ ਹਜ਼ਾਰ ਦੇ ਲਏ
ਉਹ ਛੱਡ ਗੱਲ ਯਾਰ ਤੂੰ ਮਰ ਮਰ ਗਿਆ ਯਾਰ ਹੁਣ ਮਾਰਨੇ ਦੇ ਬੰਦੇ ਅੱਗੇ ਹੁਣ
ਮੈਂ ਦਵਾਈ ਨਾ ਹੋਈ ਵੀ ਉਹ ਇੰਨੇ ਕਿੰਨੇ ਕੁ ਤੱਕ ਦੀ ਠੀਕ ਆ ਵੀ ਚੱਲ ਪਲ ਮੋਟੇ ਪਲ ਜਾਣਗੇ।
ਮੇਮਣੇ ਚੰਗੇ ਨੇ ਨਾ 55 ਪੰਜਾਹ ਕੌਣ ਦੇ ਦੂ ਏਡੇ ਏਡੇ ਮੇਮਣੇ ਨੱਕ ਮੂੰਹ ਸਿਰ ਦੇ ਸਾਰੇ ਸੋਹਣੇ ਨੇ ਕੋਈ ਐ ਨਹੀਂ ਨਾ ਖੀਰੇ ਨੇ ਯਾਰ ਦੁੱਗੇ ਕਿੱਥੇ ਹੋ ਗਏ ਦੰਦ ਦੇਖ ਲੈ ਲੈ
ਉਹ ਨੱਕ ਮੂੰਹ ਨਹੀਂ ਦੁੱਗੇ ਹੋ ਗਏ ਹੋਣਗੇ ਯਾਰ।
ਹੀਰੇ ਨੇ ਮਿੱਠੂ।
ਦੰਦ ਦੇਖ ਲੈ ਲੈ।
ਉਹ ਗਾਹਾਂ ਲੈਣੇ ਵੀ ਹੋਣੇ ਆ ਮੈਂ ਵੀ ਨਹੀਂ ਹੈਗਾ
ਉਹਦਾ ਫਿਰ ਆਏ ਨਾ। ਇਹਦਾ ਬਾਬਾ ਉਹ
ਦਈਆਂ ਕੱਟ
ਜਾਨਵਰ ਵੀ ਨੇ ਮੂੰਹ ਸਿਰ ਪਾਇਆ ਜੁਦਾ ਪਿਆ ਪਿਆ।
ਉਹ ਦੇ ਦੇ ਕਾਹਨੂੰ ਮੋੜਦਾ ਯਾਰ ਕਾਹਨੂੰ
ਮੈਂ ਤਾਂ ਦੇ ਮੈਂ ਕਦੋਂ ਮੋੜਦਾ
ਜਮਾ ਜਾਇਜ਼ ਮੁੱਲ ਲਾਇਆ ਦੇਣੇ
ਨਾ ਕਹੋ ਦੇ ਦੇ ਯਾਰ
ਯਾਰ
ਆ
ਦੇ ਦੇ ਗੱਲ ਮੰਨ ਲਿਆ ਕਰ ਗੱਲ ਮੰਨ ਲਿਆ ਕਰ
ਸਾਢੇ ਪੰਜ ਨੂੰ ਨਹੀਂ ਦਿੰਦਾ ਕੋਈ ਚਾਚਾ ਸਾਢੇ ਪੰਜ ਨੂੰ ਤੂੰ ਤੈਨੂੰ ਪਤਾ ਵੀ ਮੇਮਣੇ ਨਹੀਂ ਦਿੰਦਾ ਕੋਈ
ਉਹ 10 ਕਹਿ ਕੇ ਭੇਜਿਆ ਸੀ ਨੇ
ਹੋਰ ਭਾਈ ਯਾਰ
ਹੈਂ ਉਹ ਚੱਲ ਉਹ ਤਾਂ ਬਈ ਯਾਰ
ਉਹ ਹਜ਼ਾਰ ਫਿਰ ਵੀ ਵੱਧ ਲਾਤਾ
ਵਧੀਆ ਵਧੀਆ ਵਧੀਆ
ਆਲੇ ਦੇ ਪੁੱਸੇ ਵੀ ਆਪਾਂ ਤਾਂ ਧੱਕਾ ਦੇ ਕਰਦੇ ਨਹੀਂ ਨਹੀਂ ਮੈਂ ਕਿਹਾ
ਲੈ ਰੱਖ ਲੈ ਮੇਰਾ ਬਾਈ ਬਣ ਕੇ ਯਾਰ ਰੱਖ ਲੈ ਫਿਰ ਬਣ ਲੈ ਬਣ
ਹਾਂ
ਠੀਕ ਆ ਰੱਖ ਲਾ
ਚਾਚਾ ਮੈਂ ਜਮੀ ਨੀ ਤੈਨੂੰ ਮੋੜਦਾ ਜਮੀ ਨਹੀਂ
ਰੱਖ ਲੈ ਨਾ ਮੋੜ ਨਾ ਮੋੜ। ਨਾ ਮੋੜ ਰੱਖ ਲੈ।
13 ਦੀ ਲਾਇਆ ਸੀ ਉਹਦਾ ਹਜ਼ਾਰ ਉਹ ਤੱਕ
ਨਹੀਂ ਮੈਂ ਕਿਹਾ। ਉਹ ਯਾਰ ਹੁਣ 55 50 55
ਕੱਟੋ ਹੀ ਯਾਰ ਫਿਰ
ਯਾਰ ਯਾਰ ਫੇਰ
16 ਆਇਆ
ਹੋਰ
55 ਸੌ ਨੂੰ 55 ਸੌ ਨੂੰ ਕੌਣ ਦੇ ਦੂ ਐਡਾ ਮੇਮਣਾ ਯਾਰ 55 55 ਸੌ ਨੂੰ।
ਮੰਗਾ ਯਾਰ ਮੰਗ ਕੇ ਕਹਿ ਤਾ ਯਾਰ ਉਹ ਬਥੇਰੇ ਮਰ ਜਾਂਦੇ ਯਾਰ ਫਿਰ ਮੈਂ ਇਹ ਨਾ ਕਹਿ ਦੂੰ ਯਾਰ
ਆਲਾ ਮੈਂ ਜਰਾ
ਪੂਰਾ ਪੂਰਾ ਪੈ ਉਹਦਾ ਕੱਦ ਲੰਬਾਈ ਨਹੀਂ ਹੈਗੀ ਪੂਰਾ ਟੱਟੂ ਜਿਹਾ ਬਣੂ ਉਹਦਾ
ਐ ਹੁਣ ਮੇਰਾ ਹਾਂ ਉਹੀ ਤਾਂ ਖੀਚ ਰਹੀ ਹੈ
ਓਏ ਟੱਟੂ ਦਾ ਕਾਹਨੂੰ ਬਣੂ ਮੈਨੂੰ ਪਤਾ ਵਧੀਆ ਬਣ ਬੱਕਰਾ ਇਹਦੀ ਲਵਾਈ ਸਾਰੀ ਚਾਰ ਸਵੇਰਾ ਪੂਰਾ ਟੌਪ ਦਾ।
ਬੱਕਰਾ ਉਹਦਾ ਚੰਗਾ ਬਣੂ ਹੋਰਾਂ
ਚਲਾ ਕਰ ਫਿਰ। ਸਾਡੇ ਗੱਲ ਲਿਖਾਈ ਤੂੰ ਕਰਦੀ।
ਉਹ ਲਿਖਾਈ ਲੁਖੀ ਦਾ ਯਾਰ ਕੀ ਆ ਮੁੱਲ
ਹਾਂ ਪਹੁੰਚ ਗਏ ਉਹਦੇ ਨਾਲ ਪਿੰਡ ਭਾਗੇ ਘਰੇ ਛੱਡਿਆ ਬੰਦਾ ਤੇ
ਕਿੱਥੇ ਪਾ ਕੇ ਉਹਨਾਂ ਨਾਲ ਓਏ
ਹੈਂ ਓਏ।
ਹੋਰ ਫਿਰ ਕੋਈ ਸੌਦਾ
ਹਾਂ
ਚਾਚਾ ਲਿਖਾਈਆਂ ਲੁਖਾਈਆਂ ਦੀ ਨੀ ਕੋਈ
ਸੁਦਾ ਕਰਾਇਆ
ਚਲ ਐਂ ਕਰ ਲਾ ਲਿਖਾਈ ਤੂੰ ਕਰਾ ਯਾਰ
ਹਾਂ
ਇਹਨਾਂ ਨੂੰ
ਲੈ ਫੜ ਲੈ ਫੜ
ਫੁੱਲ ਫੁੱਲ ਕਰਾ ਤੇ ਦੋ ਚਾਰ ਸੌਦੇ
ਉਹ ਤਾਂ ਦੇ ਹੁਣ
ਸਾਢੇ ਬਾਰਾਂ ਦੇ ਲਾਇਆ ਚਾਚਾ
ਹਾਂ ਕਰਾ ਤੇ ਚਾਰ ਸੌਦੇ
ਉਹ
ਤੇਰੇ ਵਾਸਤੇ ਆ ਐਦੂ ਘੱਟ ਨਹੀਂ
ਕਰਾ ਦੇ
ਘਰ ਦੀ ਗੱਲ ਆ ਵੈਸੇ ਘਰੇ ਹੀ ਜਾਣੇ
ਪੂਰਾ ਕਰੀ ਯਾਰ
ਪੱਠਾਂ ਦਵਾ ਦੀਆਂ ਫਿਰ ਬੁੜੀ ਨੂੰ ਇੱਕ ਨੂੰ ਹਾਂ
ਨੇ ਇਹਦਾ ਦੇਣੇ ਆਗੇ
ਹੋਰ
ਕਿੰਨੇ ਕਹਿ ਰਹੀ ਆਪਾਂ
ਹੋਰ
ਸਾਢੇ 11 ਲਿਖਾਈ ਇਹਦੀ
ਸਾਢੇ ਗਿਆਰਾਂ।
ਚਾਰ ਆ
ਬਸ
ਨਾ ਨਾ ਮੈਂ
ਸਦੀਕ ਦਾ ਚੇਲਾ ਬਣ ਗਿਆ
ਹਾਂ ਬਣ ਗਿਆ ਗੁਰੂ ਆ ਸ਼ਰੀਕ ਦਾ ਹਾਂ
ਸਾਢੇ ਬਾਰਾਂ ਕਿਹਾ ਸਾਢੇ ਬਾਰਾਂ ਦੇ ਹਾਂ ਨਾ ਬਸ ਸਾਢੇ ਬਾਰਾਂ ਦੇ ਹਾਂ ਨਾ।
ਹੈਂ
ਗੁਰੂ ਆ ਕਹਿੰਦਾ ਮੁੰਡਾ।
ਆ ਫੜ ਯਾਰ ਜੇ ਦੇਣ ਦੀ ਨਾ ਸੀ ਲਿਖਾਈ ਹਰ ਕੁ ਤੇਰੀ ਆ ਲਿਖਾਈ ਲਖੂਈ
ਹਾਂ
ਲੈ ਫੇਰ ਮੈਨੂੰ ਕੀ ਉਹ
ਹੋ ਤੂੰ ਪੂਰੇ ਬਾਰਾਂ ਦੇ ਮੈਨੂੰ ਹੋ ਗਿਆ ਲਿਖਾਈ ਤੇਰੀ ਹੈ।
ਲੈ।
ਦੇ ਦੇ ਪੈਸੇ ਬਈ ਯਾਰ ਮੈਂ ਹੁਣ ਚੁੱਪ ਕਰ ਕਰ ਯਾਰ ਹਾਕ ਮਾਰੂ ਨੀ ਯਾਰ
ਦੇ ਦੇ ਪਈਆਂ।
ਕਿਹੜੀ ਦਾ ਸੌਦਾ ਹੋਇਆ ਆ ਇਹਦਾ।
ਇਹਦਾ ਹੋਇਆ ਬਾਈ
ਠੰਡਾ ਫੜਾ ਮੈਨੂੰ ਇਹ ਲਾਉਂਗਾ ਗੁੱਟ ਗੁੱਟ ਦੇ ਯਾਰ
ਮੈਂ ਕਹਿੰਦਾ ਲਾਏਗਾ ਓਏ
ਓਏ ਪੱਠ ਦੂਜੇ ਬੰਦੇ ਦੀ ਸਾਡੇ ਦੀ ਯਾਰ।
ਲੈਣੀ ਆ ਵੇਚਣੀ ਆ ਇਹ
ਵੇਚਣ ਨੂੰ ਲਿਆਏ ਨੇ ਲਿਆਂਦੀ
ਉਹ ਇਹ ਕਰਨੀ ਕੀ ਮੰਡੀ ਚ।
ਹੋਰ ਕਾਹਦੇ ਵਾਸਤੇ ਵੇਚਣੀ ਵੀ ਆ।
ਦਾ ਵੇਚਣ ਨੂੰ ਲਿਆਂਦੀ ਆ ਬਾਈ ਜਰਾ ਆਪਾਂ ਵੀ। ਹਾਂ।
ਇਹ ਇਹਦਾ ਵੀ ਮੇਰਾ ਬੱਕਰੀ ਕਰੀ ਜਾਂਦਾ ਬਾਸ਼ਾਂ ਦੀ।
ਲੈ ਸਾਈ ਯਾਰ ਤਾਂ ਲੈ ਵੀ ਨਿਬੇੜ ਯਾਰ ਆ ਚੱਕ 2500 ਦੀ ਦੇ
ਨੋਟ ਦੇ ਕਰਾਂ ਸਦੀਕਾ
ਕਿਉਂ ਇਹ ਨਿਬੜ ਗਿਆ ਮੈਂ ਲਿਖਾਈ
ਇਹਦਾ ਇਹਦਾ ਨਿਬੜ ਗਿਆ ਕਿਵੇਂ?
ਉਹਦਾ ਨਿਬੜ ਗਿਆ ਹੁਣ
ਤੇਰੀ ਹੋਈ ਯਾਰ
ਲਿਖਿਆ ਹੀ ਆਪੋ ਆਪਦੀ
ਬਸ
ਬਈ ਇਹ ਪੈਸੇ
ਆ
12000 ਦੀ
ਨਾ ਨਾ ਲਿਖਾਈ ਕੋਈ
ਬਾਹਲੀ ਡੰਡਾ ਫੜਾ ਮੈਨੂੰ ਯਾਰ।
ਗੱਲ ਹੋਈ ਆ ਬਾਈ
ਓ ਯਾਰ
ਤੈਂ ਨਹੀਂ ਲੈਣਾ ਹਜੇ ਵੀ ਰਹਿਣ ਦੇ ਕੋਈ ਦਿੱਕਤ ਨਹੀਂ ਆਪਾਂ ਨੂੰ ਲਿਖਾਈ ਤੈਂ ਕਰਨੀ ਹੈ
ਪੈਸੇ ਦੋ ਜੀ ਦਾ
ਹੋਰ ਬਾਈ ਯਾਰ
ਆ ਦੇ ਪੈਸੇ ਦੇ ਯਾਰ
ਕਹਿਣਾ ਕਰ
12000 ਦੀ ਗੱਲ ਹੋਈ ਆ ਹਲੇ।
12000 ਰੁਪਏ ਦੇ ਲਿਖਾਈ ਉਹਦੀ ਹੈਗੀ।
ਲੈ ਦੱਸ ਯਾਰ ਚਾਚਾ।
ਆਪੀ ਕਰੂ ਬਾਬੂ ਬਾਹਲੀ ਜ਼ਿਆਦਾ ਹੀ ਨਾ ਮਾਰੋ।
ਓਏ ਤਿੰਨੇ ਇੱਕੋ ਹੀ ਘਰੇ ਜਾਣਾ ਦੇਖ ਲਾ ਆਪਾਂ ਵੀ ਇੱਕੋ ਹੀ ਕਹਾਂਗੇ।
ਹੁਣ ਆਹ ਆ ਵੀ ਪੁੱਛ ਲੈਂਦੇ ਵਿੱਚ ਹੀ ਦੇ
ਦੱਸ ਬੋਲ।
ਕਿਹਾ ਤਾਂ ਹੈਗਾ 2500
ਇਹ ਇਹ ਬਾਅਦ ਚ ਹੋਈ ਭਰਾ ਇਹ ਨੇੜ
2500 ਨਹੀਂ
ਤੇ ਫਿਰ ਨਾਲ
ਬਸ ਨਾਲ ਹੀ ਨਿਬੇੜ
ਹੋਰ
ਦੱਸ
ਦੱਸ ਫਿਰ ਹੋਰ।
3000 ਰੁਪਏ ਦਿੰਦੇ ਬੋਲ ਕੇ ਉਹ ਹੈ ਕੀ ਇਹਦੇ ਦੇਖ ਤਾਂ ਲੈ ਲੈ
ਓਏ ਵੀਰੇ ਸਾ- ਸਾਨੂੰ ਪਤਾ ਕੀ ਹੈਗਾ ਦੁੱਧ
ਕਿਆ ਜਵਾਕ ਲੈਣੀ ਵਿਚਾਰੇ ਨੇ ਯਾਰ
ਦੇਖ ਲਾ
ਚਾਹੁੰਦੀ ਆ ਹਜੇ ਇਹਦਾ 4500 ਦਿੱਤੀ ਨਹੀਂ ਅਸੀਂ।
ਨਾ ਹੋਰ ਕੀ ਭਾਲਦੇ ਸੀ? ਕਦੇ
ਹਾਂ
ਸਾਨੂੰ ਪਤਾ ਬੱਕਰੀ ਮਗਰ ਆ ਬੱਕਰੀ ਦੀ ਕੀਮਤ ਵਧੂ ਇਹਦੇ ਨਾਲ
ਪੈਸੇ ਨਹੀਂ ਦੇਣੇ ਹੈਗੇ 15000 ਦੇ ਯਾਰ ਤੈਨਾਂ ਦੇ
15
12 ਠੀਕ ਆ ਆ ਕਿੰਨਾ ਵਧ ਗਿਆ
ਪੱਚੀ ਪੰਦਰਾਂ ਹੋ
ਉਹ ਪੱਠ ਜਿਹੜੀ ਤੈਨੂੰ ਕਿਹਾ ਬੱਕਰੀ ਉਹ ਇਹੀ ਜਿਹੀ ਪੱਠ ਹੀ ਆ ਉਹਦੇ ਮਗਰ।
ਖੜੀ ਖੜੀ ਇੱਕ ਮਿੰਟ ਇੱਕ ਮਿੰਟ
ਆ ਫੜੋ ਜੀ ਆ।
ਥੋੜੇ ਇੱਕ ਮਿੰਟ ਆਹ ਦਾ ਸਾਈ ਘਰ ਵਾਲੀ ਨੂੰ ਦੇ ਆਇਆ।
ਨਹੀਂ ਨਹੀਂ ਆ ਕਿੰਨੇ ਹੋ ਗਏ
ਆਹ ਤਾਂ ਪੂਰੀ ਹੋ ਗਏ ਤੇਰੇ ਤਾਂ।
ਹੋਰ ਬਾਈ ਹੋਰ ਖੜ ਜਾ ਇੱਕ ਮਿੰਟ ਯਾਰ।
ਕਹਿੰਦਾ ਫੜੋ ਜੀ ਆ ਤਾਂ।
ਓਏ ਆਪਦਾ ਦੇਖ ਲੈ ਮਗਰ
ਇਹਨਾਂ ਦਾ ਹਿਸਾਬ
ਉਹ ਤਾਂ ਆਪਦਾ
ਉਹ
ਕਿਤਾਬ ਹੋਊਗਾ
ਦੇਖ ਲਓ
ਠੀਕ ਆ ਠੀਕ ਆ ਉਹ ਮਗਰੋਂ ਕਿੰਨੇ ਪੈਸੇ ਪਾ ਕੇ ਲਿਆ ਕਰੋ।
ਕਰ ਲੋ ਕਰ ਲੋ
ਬੱਕਰੀ ਦਾ ਠੀਕ ਹੈ
ਉਹ ਬੁਰੀਆਂ ਪੈਗ ਲਾਇਆ ਕਰ ਭਾਵੇਂ ਮੁਸ਼ਕ ਤਾਂ ਨਹੀਂ ਆਊ
ਹੋਰ
ਅੱਗੇ ਤਾਂ ਮਕਾਨ ਨਹੀਂ ਜਾਂਦੇ ਤੇ ਕਦੀ ਤਾਂ।
ਪੰਜ ਛੇ
ਪੈਸਿਆਂ ਦੀ ਗਿਣਤੀ ਸ਼ੁਰੂ ਤੂੰ ਕਿੱਧਰ ਭੱਗ ਗਿਆ ਸੀ ਓਏ?
ਹੈ ਮੰਨਦਾ ਨਹੀਂ
ਇਹ ਤਾਂ ਆ ਗਿਆ ਸੀ ਉਦੋਂ ਬਾਅਦ।
ਮੈਂ ਲੈ ਕੇ ਆਇਆ ਇਹਨੂੰ ਲੌਂਗੋਵਾਲ ਤੋਂ।
ਉਹ ਹਜੀ ਨਹੀਂ ਪਤਾ ਕਿ ਤੂੰ ਤਿੰਨ ਹਜ਼ਾਰ ਵੀ ਖੂਹ ਚ ਸਿੱਟੇਗਾ
ਗਿਆਰਾਂ
ਮੈਂ ਕਿਹਾ ਪਤਾ ਨਹੀਂ ਕਿੱਧਰ ਭੱਗ ਗਿਆ।
ਮੰਨਣ ਵਾਲਾ ਬੰਗੀ ਯਾਰ ਇਹ ਚੀਜ਼
ਚਲੋ ਲੈ
ਚੱਲ ਪਰਚੀ ਕਰਾ ਦਾਂ ਜੀ
ਲਓ ਵੀ ਆਹ ਪੱਠਾਂ ਬੱਕਰਿਆਂ ਦਾ ਸੌਦਾ ਹੋ ਗਿਆ ਦੋ ਦਾ
ਹੋਰ ਕਰਨੀ ਜਿਹੜੀ ਕਰਨੀ ਆ
ਉਹ ਤਾਂ ਬਸ ਹੁਣ ਇਹਦੀ ਥੋੜੀ ਹੋ ਗਿਆ
ਪੂਰਾ 12000 ਦੇ ਵਿੱਚ।
ਪਰਚੀ ਜਿਹਦੀ ਆ ਬਸ ਜੂੜ ਵੱਢਿਆ ਗਿਆ।
ਪਰਚੀ ਆ ਜਾਓ।
ਪਰਚੀ ਹੋਣੀ।